ਇਹ ਸੋਫਾ 29,000 ਰੁਪਏ ਦਾ ਸੋਫਾ ਹੈ ਜੀ। 9 ਸੀਟਰ ਸੋਫਾ, ਵੱਡੇ ਕੁਸ਼ਨ, ਨਾਲ ਟੇਬਲ, ਨਾਲ ਸ਼ੀਸ਼ਾ।
ਤੂੰ ਸਾਡੇ ਤੇ ਅਸਰ ਪਾਉਣ ਦਾ ਮਾਰਾ ਤਾਂ ਨਹੀਂ ਕਹੀ ਜਾਂਦਾ? ਇਹਦਾ ਰੇਟ ਕੀ ਹੈ?
ਇਹ 22,000 ਰੁਪਏ ਦਾ ਸੋਫਾ ਹੈ ਜੀ।
ਇਹ ਥੱਲੇ ਆਉਂਦਾ ਘਟੀ ਜਾਂਦਾ ਇਹ। ਇਹਦਾ ਰੇਟ ਦੱਸ।
ਇਹ ਸੋਫਾ ਹੈਗਾ ਤਾਂ ਬਹੁਤ ਮਹਿੰਗਾ ਹੈ ਜੀ, ਬਾਜ਼ਾਰ 'ਚ ਤੁਸੀਂ ਪਤਾ ਕਰਨੇ ਹੋਵੇ ਬਹੁਤ ਮਹਿੰਗਾ ਸੋਫਾ ਹੈ।
ਸਾਨੂੰ ਪਤਾ।
ਆਪਣੇ ਕੋਲ ਸਿਰਫ 40,000 ਰੁਪਏ ਦਾ ਸੋਫਾ ਹੈ। ਆਹ ਡਾਈਨਿੰਗ ਟੇਬਲ ਆਪਣੇ ਕੋਲ 24,000 ਦੀ ਰੇਂਜ 'ਚ ਹੈ ਜੀ।
ਉਹ ਤੁਹਾਡਾ ਭਲਾ ਹੋ ਜੇ, ਫਾਈਬਰ ਦਾ ਬਣਿਆ ਹੋਊ।
ਸਾਰਾ ਟਾਹਲੀ ਲੱਕੜ ਲੱਗੀ ਹੋਈ ਹੈ ਜੀ।
ਦੇਖੂ ਮਾਨਵ ਤੇਰੇ ਕੋਲੋਂ ਕਿੰਨੇ ਕੁ ਪੈਸਿਆਂ ਤੋਂ?
ਅਲਮਾਰੀ ਸ਼ੁਰੂ ਹੋ ਕੇ 8000 ਤੋਂ ਅਲਮਾਰੀ ਸ਼ੁਰੂ ਹੋ ਜਾਂਦੀ ਹੈ ਜੀ ਆਪਣੇ ਕੋਲੇ।
ਆਹ ਵੱਡੀ ਸਾਰੀ ਅਲਮਾਰੀ ਕਿੰਨੇ ਕੁ ਦੀ ਆ? ਆਹ ਧੂਰੀ ਇਲਾਕੇ ਵਾਲਿਓ, ਤੁਹਾਨੂੰ ਕਿਸੇ ਪਾਸੇ ਜਾਣ ਦੀ ਲੋੜ ਨਹੀਂ। ਤੁਹਾਡੇ ਇਲਾਕੇ 'ਚ ਜਮਾ ਸ਼ੇਰਪੁਰ ਬਹੁਤ ਕਮਾਲ ਦੀ ਫਰਨੀਚਰ ਦੀ ਦੁਕਾਨ ਆ। ਮੈਂ ਜਦੋਂ ਪਹਿਲੀ ਵਾਰ ਆਇਆ ਨਾ ਤੇ ਉਦੋਂ ਕੰਮ ਤਕਰੀਬਨ ਆਪਾਂ ਕਹਿ ਲਈਏ ਵੀ ਅੱਧਾ ਕੁ ਸੀਗਾ, ਤੇ ਜਦੋਂ ਇਸ ਵਾਰ ਆਇਆ ਮੈਂ ਹੈਰਾਨ ਰਹਿ ਗਿਆ। ਤੁਸੀਂ ਸਾਰੇ, ਮੈਂ ਨਾ ਇੱਕ ਵਾਰੀ ਸਾਰੇ ਸ਼ੋਰੂਮ ਦਾ ਟੂਰ ਕਰਾ ਦਿੰਨਾ ਵੀ ਤੁਸੀਂ ਦੇਖੋ ਵੀ ਕਿੱਡਾ ਵੱਡਾ ਸ਼ੋਰੂਮ ਆ। ਪਰ ਮੈਨੂੰ ਐਂ ਲੱਗਦਾ ਵੀ ਜਦੋਂ ਇਹਨਾਂ ਦੇ ਕੋਲੇ ਗਾਹਕ ਬਾਹਲਾ ਪੈਣ ਲੱਗ ਗਿਆ ਨਾ, ਤੇ ਮਾਨਵ ਹੁਣਾਂ ਨੇ ਰੇਟ ਨਾ ਬਾਹਲੇ ਚੱਕ ਤੇ ਹੋਣ। ਆਪਾਂ ਨਿਰਣਾ ਵੀ ਕਰ ਲਾਂਗੇ, ਕੁਆਲਿਟੀ ਦਾ ਵੀ ਨਿਰਣਾ ਕਰਾਂਗੇ ਤੇ ਤੁਹਾਨੂੰ ਸਾਰੀ ਚੀਜ਼ ਦੀ ਜਾਣਕਾਰੀ ਵੀ ਦੇਵਾਂਗੇ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਬਹੁਤ ਕਮਾਲ ਕਮਾਲ ਦੇ ਪੈਕੇਜ ਆ ਜਿਹੜੇ, ਬਹੁਤ ਕਮਾਲ ਕਮਾਲ ਦੇ ਪੈਕੇਜ ਜਿਹੜੇ ਤੁਸੀਂ ਨਹੀਂ ਦੇਖੇ, ਉਹ ਤੁਹਾਨੂੰ ਇੱਥੋਂ ਮਿਲ ਜਾਣੇ ਆ। ਆਜੋ ਆਪਾਂ ਵੀਡੀਓ ਸ਼ੁਰੂ ਕਰਦੇ ਆ। ਮਾਨਵ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਮਾਨਵ ਬਾਈ, ਕਿਤੇ ਰੇਟ ਰੂਟ ਤਾਂ ਨਹੀਂ ਬਾਹਲੇ ਚੱਕ ਤੇ ਕਿਤੇ ਵੀ ਐਂ ਤਾਂ ਨਹੀਂ ਕਰਤਾ ਕੰਮ ਵੀ ਆਪਾਂ ਰੇਟ ਹੀ ਚੱਕ ਦਈਏ ਹੁਣ ਗਾਹਕ ਬਹੁਤ ਆਉਣ ਲੱਗ ਗਿਆ?
ਨਹੀਂ ਨਹੀਂ, ਰੇਟ ਤਾਂ ਆਪਾਂ ਅੱਗੇ ਨਾਲੋਂ ਹੋਰ ਜਾਇਜ਼ ਕਰਤੇ, ਹੋਰ ਜਾਇਜ਼ ਕਰਤੇ ਰੇਟ।
ਹੈਂ, ਮੈਂ ਤੁਰਿਆ ਫਿਰਦਾ ਮਾਰਕੀਟ ਦੇ ਵਿੱਚ,
ਨਹੀਂ, ਗਾਹਕ ਵੱਧ ਗਿਆ ਜੀ ਆਪਣੇ ਕੋਲੇ, ਰੇਟ ਘਟਾਤੇ ਆਪਾਂ।
ਮੈਨੂੰ ਪਤਾ ਲੱਗ ਜਾਣਾ। ਮੇਰੇ ਕੋਲੇ ਸਾਰੀ ਦਿਹਾੜੀ ਮੇਰੀਆਂ ਵੀਡੀਓ ਲੋਕ ਦੇਖਦੇ ਆ ਸਾਰੇ, ਸਾਰੀ ਦਿਹਾੜੀ ਲੋਕਾਂ ਨੂੰ। ਸਾਡੇ ਤਾਂ ਕਰਨੇ ਹੁਣੀ ਪੂਰੇ ਮਾਹਰ ਬਣੇ ਪਏ ਆ ਰੇਟਾਂ ਰੂਟਾਂ ਦੇ।
ਨਹੀਂ, ਕਿੱਥੋਂ ਮਰਜ਼ੀ ਅਗਲਾ ਪਤਾ ਕਰ ਲਈ, ਆਪਣੇ ਰੇਟ ਸਭ ਤੋਂ ਘੱਟ, ਕੁਆਲਿਟੀ ਵਧੀਆ ਆਪਣੀ ਪੂਰੀ।
ਫਿਰ ਊਂ ਨਰਮ ਨਾ ਕਰਤੀ ਹੋਵੇ ਕੁਆਲਿਟੀ ਕੂਲਟੀ ਨਾ ਨਰਮ ਕਰਤੀ ਹੋਵੇ।
ਨਹੀਂ, ਕੁਆਲਿਟੀ ਪੂਰੀ ਸਿਰੇ ਦੀ ਕੁਆਲਿਟੀ ਹੈ ਜੀ।
ਕਿੰਨੇ ਤਰ੍ਹਾਂ ਦਾ ਵੀ ਜੇ ਊਂ ਹਿਸਾਬ ਐਸਟੀਮੇਟ ਜਿਹਾ ਲਾਇਆ ਵੀ ਕਿੰਨੇ ਕੁ ਤਰ੍ਹਾਂ ਦਾ ਮਿਲ ਜਾਂਦਾ ਸੋਫਾ ਤੇਰੇ ਕੋਲ, ਕਿੰਨੇ ਤਰ੍ਹਾਂ ਦੇ ਮਿਲ ਜਾਂਦੇ ਹੁਣ?
ਸੋਫਾ ਤਾਂ ਐਂ ਮੰਨ ਲਓ ਜੀ ਅਣਗਿਣਤ ਰੰਗ ਨੇ ਆਪਣੇ ਕੋਲੇ, ਡਿਜ਼ਾਈਨ ਬਹੁਤ ਤਰ੍ਹਾਂ ਦੇ ਡਿਜ਼ਾਈਨ ਨੇ।
ਹੂੰ ਹੂੰ
ਬਾਕੀ ਕੋਈ ਗਾਹਕ ਆਪਦੀ ਫੋਟੋ ਲਿਆਉਂਦਾ ਹੈ ਕਿਹੋ ਜਿਹੀ ਮਰਜ਼ੀ, ਉਹ ਸੋਫਾ ਆਪਾਂ ਤਿਆਰ ਕਰਕੇ ਗਾਹਕ ਨੂੰ ਦੇਣਾ ਹੈ ਜੀ।
ਹੂੰ ਅੱਛਾ, ਮੈਂ ਹੁਣ ਪ੍ਰੀਤ ਇੱਕ ਦਾ ਰੇਟ ਤਾਂ ਇੱਕ ਦੋ ਦਾ ਪੁੱਛ ਗਿਆ, ਐ ਤਾਂ ਨਹੀਂ ਗੱਲ ਬਣਨੀ, ਜੇ ਸਾਰਿਆਂ ਦੇ ਰੇਟ ਪੁੱਛਣ ਲੱਗੇ ਟਾਈਮ ਬਹੁਤ ਲੱਗ ਜੂ। ਇਹਦਾ ਰੇਟ ਦੱਸ ਕੀ ਹੈ ਇਹਦਾ?
ਇਹ ਸੋਫਾ 29,000 ਰੁਪਏ ਦਾ ਸੋਫਾ ਹੈ ਜੀ। 9 ਸੀਟਰ ਸੋਫਾ, ਵੱਡੇ ਕੁਸ਼ਨ, ਨਾਲ ਟੇਬਲ, ਨਾਲ ਸ਼ੀਸ਼ਾ।
ਤੂੰ ਸਾਡੇ ਤੇ ਅਸਰ ਪਾਉਣ ਦਾ ਮਾਰਾ ਤਾਂ ਨਹੀਂ ਕਹੀ ਜਾਂਦਾ? 29,000 ਰੁਪਏ ਦਾ ਦੇਣਾ ਬਹੁਤ ਔਖਾ ਹੋ ਜਾਣਾ ਇਹ।
ਨਹੀਂ ਨਹੀਂ ਨਹੀਂ, ਦੇ ਦਾਂਗੇ, ਕਿੰਨੇ ਮਰਜ਼ੀ ਗਾਹਕ ਹੋਣ, ਕਿਹੜਾ ਮਰਜ਼ੀ ਗਾਹਕ ਆਵੇ। 29,000 ਰੁਪਏ ਦਾ ਸੋਫਾ ਹੈ, 29,000 ਦਾ ਸੋਫਾ।
29,000 ਦਾ ਇਹ ਪ੍ਰੀਤ ਆਪਣਾ ਵੀਡੀਓ ਵਾਲਾ ਕੰਮ ਬੰਦ ਕਰਾਊ ਇਹ, ਹੈਂ? 29 ਦਾ ਨਹੀਂ ਮੁੜ ਕੇ ਦਿੱਤਾ ਜਾਣਾ। ਆਹ ਦੇਖ ਲੈ, ਆਹ ਕਿੱਡਾ ਸੋਹਣਾ ਸੋਫਾ ਪਿਆ। ਲੈ ਇਹਦਾ ਆ ਕਿੰਨੇ ਕੁ ਦਾ? ਆਹਾ
ਇਹ ਸੋਫਾ 30,000 ਰੁਪਏ ਦਾ ਜੀ।
ਕਮਾਲ ਆ ਯਾਰ, ਇਹਦਾ ਰੇਟ ਹੀ ਬਹੁਤ ਸਿੱਟੀ ਬੈਠਾ ਪ੍ਰੀਤ ਥੱਲੇ। ਇਹਦਾ ਸਾਰੇ ਚ ਗੇੜਾ ਦੇਣਾ ਪਊਗਾ ਇਸ ਹਿਸਾਬ ਨਾਲ, ਇਸ ਹਿਸਾਬ ਨਾਲ ਤੇ ਇਹਦੇ ਰੇਟ ਹੀ ਬਹੁਤ ਘੱਟ ਹੋਣਗੇ। ਚੱਲ ਗਏ ਥੱਲੇ, ਚੱਲ ਗਏ ਮਾਨਵ।
ਚਲੋ ਜੀ।
ਪ੍ਰੀਤ ਆਏ ਆ ਇੱਕ ਦੋ ਦੇ ਥੱਲੇ ਵੀ। ਚਲੋ ਆਜੋ ਆਜੋ ਆਜੋ। ਤਿੰਨ ਚਾਰ ਮੰਜ਼ਲਾਂ ਪੁੱਤ ਬਣ ਕੇ ਤਕੜੇ ਰਹੋ ਮੇਰੇ ਸ਼ੇਰ। ਤਿੰਨ ਚਾਰ ਮੰਜ਼ਲਾਂ ਐ ਤੇ ਦੋ ਤਿੰਨ ਬਰਾਂਡੇ ਜੇ ਆ, ਸਾਰੇ ਭਰੇ ਪਏ ਆ। ਆਜੋ ਮੇਰੇ ਸ਼ੇਰ, ਆਜੋ ਆਜੋ, ਮੇਰੇ ਨਾਲ ਚੱਲੀ ਚਲੋ, ਤੁਰੇ ਚਲੋ, ਆਜੋ ਆ ਜਾ ਪ੍ਰੀਤ, ਅੱਗੇ ਚੱਲਦੇ ਨੇ। ਪਤਾ ਕੀ ਕੀਤਾ ਆਪਣੇ ਨਾਲ? ਇਹ ਹੈਗੇ ਆ ਸੇਠ, ਇਹਨੇ ਕੀ ਕਰੂਗਾ ਨਾ ਹੁਣ ਆਪਾਂ ਨੂੰ ਦੱਸੂ ਮਹਿੰਗੇ ਕੇਰਾਂ ਸਸਤੇ ਦੇਖ ਕੇ ਆਪਾਂ ਨੂੰ ਖੜਾ ਲਿਆ ਹੈ ਪ੍ਰੀਤ। ਇਹ ਸਸਤੇ ਦੇ ਕੇ ਆਪਾਂ ਨੂੰ ਖੜਾ ਲਿਆ। ਹੁਣ ਇਹਨਾਂ ਚੋਂ ਚੁਣਦੇ ਆ ਕਿਹੜਾ ਸੋਫਾ ਜਿਹੜਾ ਮੈਨੂੰ ਪਸੰਦ ਆਉਂਦਾ, ਆਪਾਂ ਉਹਦਾ ਰੇਟ ਪੁੱਛਦੇ ਆ। ਐ ਸਾਰਿਆਂ ਦੇ ਪੁੱਛਣ ਲੱਗ ਗਏ ਫੇਰ ਆਪਣਾ ਗਲਤ ਹੋ ਜੂ ਕੰਮ, ਕਿਉਂਕਿ ਟਾਈਮ ਬਹੁਤ ਲੱਗ ਜੂ, ਫੈਕਟਰੀ ਬਹੁਤ ਵੱਡੀ ਆ। ਇਹਦਾ ਰੇਟ ਕੀ ਆ?
ਇਹ 22,000 ਰੁਪਏ ਦਾ ਸੋਫਾ ਹੈ ਜੀ।
ਇਹ ਥੱਲੇ ਆਉਂਦਾ ਘਟੀ ਜਾਂਦਾ, ਇਹ ਜਿਹਾ ਤਾਂ ਤਾਂ ਆਪਾਂ 30,000 ਦਾ ਦੇ ਕੇ ਆਏ ਆ।
ਉਹਦਾ ਫਰਕ ਹੈ ਜੀ, ਉਹਦੇ ਗੱਦੀਆਂ ਵੱਡੀਆਂ ਲੱਗੀ ਨੇ, ਇਹਦੇ ਗੱਦੀਆਂ ਹੈ ਨਹੀਂ। ਇਹ 22,000 ਰੁਪਏ ਦਾ ਸੋਫਾ, ਬਹੁਤ ਸੋਹਣਾ ਸੋਫਾ ਬਣਿਆ ਹੋਇਆ, 9 ਸੀਟਰ ਸੋਫਾ ਹੈ।
ਆ 22,000 ਦਾ ਆ ਉਰੇ ਆਓ ਓਏ, ਉਰੇ ਆਓ, ਉਰੇ ਆਓ ਪ੍ਰੀਤ, ਉਰੇ ਆਓ।
22,000 ਰੁਪਏ ਦਾ ਜੀ।
ਆ ਇਹਦਾ ਪੁੱਛਦੇ ਆ, ਇਹਦਾ ਦੱਸ ਹੁਣ ਇੱਥੇ ਫੜਿਆ ਜਾਊ ਇਹ। ਇਹਦਾ ਰੇਟ ਦੱਸ।
ਇਹ ਸੋਫਾ ਹੈਗਾ ਤਾਂ ਬਹੁਤ ਮਹਿੰਗਾ ਹੈ ਜੀ, ਬਾਜ਼ਾਰ 'ਚ ਤੁਸੀਂ ਪਤਾ ਕਰਨੇ ਹੋਵੇ ਬਹੁਤ ਮਹਿੰਗਾ ਸੋਫਾ ਹੈ।
ਸਾਨੂੰ ਪਤਾ।
ਆਪਣੇ ਕੋਲ ਸਿਰਫ 40,000 ਰੁਪਏ ਦਾ ਸੋਫਾ ਹੈ।
40,000 ਦਾ।
ਵਿੱਚ HR 40 ਦੀ ਗੱਦੀ ਪਈ ਵੀ ਹੈ, ਪੂਰੀ ਗਰੰਟੀ ਵਾਲੀ ਚੀਜ਼ ਬਣੀ ਹੋਈ ਹੈ।
ਨਾਲੇ ਮੈਨੂੰ ਗਾਲਾਂ ਦਵਾਵੇਂਗਾ ਤੇ ਨਾਲੇ ਗਾਲਾਂ ਲਵੇਂਗਾ ਬਾਊ ਤੋਂ ਆਪ। ਰਾਇ ਕਰ ਲਈ ਬਾਊ ਨਾਲ?
ਰਾਇ ਕਰ ਲਈ ਜੀ, ਰਾਇ ਕਰ ਲਈ।
ਹੈਂ? ਨਹੀਂ ਸੱਚੀ 40,000 ਦਾ?
ਸੱਚੀ 40,000 ਰੁਪਏ।
ਡਿਲੀਵਰੀ
ਡਿਲੀਵਰੀ ਗਾਹਕ ਦੀ ਆਪਦੀ ਹੈ ਜੀ। ਕਿਸੇ ਨੇ 5 ਕਿਲੋਮੀਟਰ ਲੈ ਕੇ ਜਾਣਾ, ਖਰਚਾ ਉਹਨੂੰ ਉਨਾ ਪੈ ਜਾਂਦਾ, ਕਿਸੇ ਨੇ 20 ਲੈ ਕੇ ਜਾਣਾ ਉਹਨੂੰ ਖਰਚਾ, ਉਸ ਹਿਸਾਬ ਦਾ ਖਰਚਾ ਹੈ ਜੀ।
ਮੈਂ ਸਮਝ ਗਿਆ ਯਾਰ ਵੀ ਤੁਸੀਂ ਕਹਤਾ ਵੀ ਅਸੀਂ ਆਪਦੇ ਲੈਣੇ ਆ, ਤੁਸੀਂ ਆਪਦੀ ਸਿਰਦਰਦੀ ਨਾਲ ਲੈ ਜਾਓ।
ਬਸ ਹਾਂ, ਨਹੀਂ ਭੇਜ ਵੀ ਦੇਵਾਂਗੇ ਉੱਥੇ ਕਿ ਗਾਹਕ ਸਾਨੂੰ ਫੋਨ ਕਰਦਾ, ਉਹ ਜਿਹਾ ਜਾਇਜ਼ ਕਿਰਾਇਆ ਦੇ ਕੇ ਗਾਹਕ ਦੇ ਘਰੇ ਪਹੁੰਚਦਾ ਕਰ ਦਾਂਗੇ ਸਮਾਨ ਆਪਾਂ।
ਅੱਛਾ, ਗਾਹਕ ਦੇ ਘਰੇ ਪਹੁੰਚਦਾ ਕਰ ਦਿੰਦਾ।
ਉਹ ਜ਼ਿੰਮੇਵਾਰੀ ਆਪਣੀ ਹੈ ਗਾਹਕ ਦੇ ਘਰ ਤੱਕ ਦੀ।
ਪ੍ਰੀਤ 40,000 ਦਾ ਦੇਈ ਜਾਂਦਾ ਤੇਰਾ ਯਾਰ। ਹੈਂ? ਇੱਧਰ ਆ ਜਾਓ, ਥੱਲੇ ਆ ਜਾ, ਥੱਲੇ ਚੱਲਦੇ ਆ ਪੁੱਤ, ਥੱਲੇ ਆਓ, ਥੱਲੇ ਆਓ। ਤੇ ਮਾਨਵ ਕੋਈ ਪੈਕੇਜ ਪੂਕੇਜ ਦੇ ਦੇ, ਕੋਈ ਇਕੱਠਾ ਕੁੱਠਾ ਕਰਕੇ ਦੇ ਦੇ। ਇਸ ਹਿਸਾਬ ਨਾਲ ਇਹਦੇ ਕੋਲ ਤਾਂ ਪੜਤੇ 'ਚ ਹੀ ਬਹੁਤ ਪੈ ਜਾਊਗਾ।
ਪੈਕੇਜ ਦੇ ਦਨੇ ਆ ਜੀ, ਪੈਕੇਜ
ਇਹ ਆ ਤਿੰਨੇ ਚਾਰੇ ਚੀਜ਼ਾਂ ਇਕੱਠੀਆਂ ਹੀ ਪਈਆਂ, ਜੇ ਕਿਤੇ ਇਕੱਠੀਆਂ ਹੀ ਵਲੇਟ ਦਗੇ ਆਪਾਂ, ਇੱਕ ਇੱਕ ਰੇਟ 'ਚ ਹੀ ਚੱਕ ਦਗੇ।
ਇਕੱਠੀਆਂ ਬਲੇਡ ਦਾ ਨੇ ਪੈਕੇਜ ਹੀ ਨਹੀਂ ਕੰਮ।
ਤਿੰਨੇ ਕਿੰਨੇ ਦੀਆਂ ਦੇ ਦਗੇ ਮਾਨਵ, ਕਿੰਨੇ ਦੀਆਂ ਦੇ ਦਗੇ ਤਿੰਨੇ?
ਤਿੰਨ ਚੀਜ਼ਾਂ ਨਹੀਂ ਹੈਗੀਆਂ, ਚੀਜ਼ਾਂ ਪੰਜ ਨੇ ਆਪਣੇ ਕੋਲ ਇਹ ਜੀ।
ਪੰਜ ਕੀ ਆ, ਕੀ ਆ, ਹੋਰ ਕੀ ਆ?
ਇੱਕ ਤਾਂ ਬੈੱਡ ਹੋ ਗਿਆ ਵੱਡੀ ਸਟੂਲੀਆਂ ਵਾਲਾ ਜੀ, ਲਾਈਟ ਲੱਗੀ ਹੋਈ ਹੈ, ਸਾਈਡ ਤੇ ਬਾਕਸ ਨੇ, 5 ਇੰਚੀ ਮੋਟਾ ਗੱਦਾ ਪੂਰੀ ਗਾਰੰਟੀ ਵਾਲਾ।
ਹਾਂ ਹਾਂ, ਹਾਂ,
ਇੱਕ ਹੋ ਗਿਆ ਪ੍ਰੈਸ ਟੇਬਲ ਜੀ,
ਕਿੰਨੇ ਦਾ ਮਿਲੂਗਾ ਇਹ ਟੋਟਲ?
ਇਹ 54,000 ਰੁਪਏ ਦਾ ਜੀ।
54,000 ਚ ਆ। ਇਹ ਤਾਂ ਤਿੰਨ ਹੀ ਬਣੀਆਂ ਚੀਜ਼ਾਂ ਫਿਰ।
ਦੋ ਚੀਜ਼ਾਂ ਉਹ ਪਈਆਂ ਨੇ ਜੀ।
ਆ ਦੋ ਇਹਨੂੰ ਤੂੰ ਦੋ ਗਿਣਦਾ ਹੁਣ, ਇਹਨੂੰ ਅੱਡ ਗਿਣੇਗਾ
ਆਹ ਸਾਰਾ ਸੋਫਾ ਸੈੱਟ ਹੈ ਜੀ, ਵਿੱਚ ਹੀ ਟੇਬਲ ਹੈ।
ਤੇ ਇਹਨੂੰ ਤੂੰ ਇੱਕ ਗਿਣੇਗਾ ਕਿ ਦੋ ਗਿਣਦਾ ਹੁਣ?
ਇਹਨੂੰ ਤਾਂ ਇੱਕ ਚੀਜ਼ ਗਿਣਦੇ ਆ ਜੀ ਆਪਾਂ।
ਤੇ ਫਿਰ ਅਗਲੀ ਕਿੱਧਰ ਗਈ?
ਉਹ ਅਲਮਾਰੀ ਪਈ ਹੈ ਇਸ ਵੱਡੀ, ਅੱਡੀ ਵੱਡੀ 5 ਫੁੱਟੀ ਅਲਮਾਰੀ ਹੈ ਜੀ।
ਐਡੀ ਵੱਡੀ ਆਹਾ, ਨਹੀਂ ਵਿੱਚ ਹੀ ਦੇਣੀ 54,000 ਦੇ।
ਇਹ ਵਿੱਚ ਹੀ ਦੇਣੀ 54,000 ਦੇ ਜੀ।
ਫਿਰ ਤਾਂ ਪ੍ਰੀਤ ਪੜਤੇ ਚਾ ਕੰਮ ਬਈ ਮੱਲਾ, ਤਾਂ ਕਰਕੇ ਲੋਕ ਇੱਧਰ ਭੁੰਡੇ ਭਰ ਭਰ ਲਈ ਜਾਂਦੇ ਆ। ਉਹ ਦੇਖੀ ਉਧਰਲੇ ਪਾਸੇ, ਉਧਰਲੇ ਪਾਸੇ ਉਹ ਦੇਖ, ਤਾਂ ਭੁੰਡੇ ਭਰ ਭਰ ਕੇ ਲਈ ਜਾਂਦੇ ਆ ਲੋਕ।
ਅੱਛਾ, ਛੇਵੀਂ ਚੀਜ਼ ਹੋਰ ਵੀ ਹੈ ਜੀ, ਡਿਲੀਵਰੀ ਫ੍ਰੀ ਹੈ ਸਾਰੇ ਪੰਜਾਬ ਦੀ ਇਹਦੀ।
ਹਾਂ, ਹੋਰ ਕੀ ਆ? ਓਏ ਹੋਏ ਹੋਏ, ਇਹਦੀ ਡਿਲੀਵਰੀ ਵੀ ਫ੍ਰੀ ਆ, ਇਹਦੀ ਡਿਲੀਵਰੀ ਵੀ ਫ੍ਰੀ ਆ। ਛੇਵੀਂ ਚੀਜ਼
ਸਾਰੇ ਪੰਜਾਬ 'ਚ ਕਿੱਥੇ ਮਰਜ਼ੀ ਬੰਦਾ ਮੰਗਾ ਲਏ, ਉਹਦੀ ਡਿਲੀਵਰੀ ਫ੍ਰੀ ਹੈ।
54,000 ਰੁਪਏ ਦੇ ਵਿੱਚ 6 ਚੀਜ਼ਾਂ। ਤੇ ਆਹ ਡਾਈਨਿੰਗ ਟੇਬਲ ਕਿੰਨੇ ਕੁ ਤੋਂ ਸ਼ੁਰੂ ਹੋ ਜਾਂਦਾ ਆਪਣਾ?
ਡਾਈਨਿੰਗ ਟੇਬਲ ਆਪਣੇ ਕੋਲ 22,000 ਤੋਂ ਸ਼ੁਰੂ ਹੋ ਜਾਂਦਾ ਜੀ, 6 ਕੁਰਸੀਆਂ ਵਾਲਾ, ਵਧੀਆ ਉੱਪਰ ਸ਼ੀਸ਼ਾ ਲੱਗਿਆ ਹੋਇਆ ਹੈ।
22,000 ਵਾਲਾ ਵਿਖਾ ਖਾ ਕਿਹੜਾ ਹੈ? ਉਹ 22,000 ਰੁਪਏ ਚ ਦਿੰਦਾ ਇਹ, 22,000 ਰੁਪਏ ਚ।
ਕਿਵੇਂ ਆਹ ਡਾਈਨਿੰਗ ਟੇਬਲ ਆਪਣੇ ਕੋਲ 24,000 ਦੀ ਰੇਂਜ 'ਚ ਹੈ ਜੀ।
ਉਹ ਤੁਹਾਡਾ ਭਲਾ ਹੋ ਜੇ, ਫਾਈਬਰ ਦਾ ਬਣਿਆ ਹੋਊ।
ਸਾਰਾ ਟਾਹਲੀ ਲੱਕੜ ਲੱਗੀ ਹੋਈ ਹੈ ਜੀ।
ਨਹੀਂ ਪੱਕਾ ਪਤਾ?
ਪੱਕਾ ਪਤਾ ਜੀ।
ਤੇ ਆਹ ਨਿੱਕਾ?
ਇਹਦਾ ਡਾਈਨਿੰਗ ਟੇਬਲ ਸਾਰੇ 18,000 ਰੁਪਏ ਦਾ ਡਾਈਨਿੰਗ ਟੇਬਲ ਹੈ ਜੀ।
ਮਾਰੇਗਾ ਆਪਾਂ ਨੂੰ, ਮਾਰੂਗਾ ਆਪਾਂ ਨੂੰ, ਮਾਰੂ ਇਹ। ਚਲੋ ਚੱਲ ਗਏ ਗਾਹਾਂ, ਚਲੋ ਆਜੋ ਗਾਹਾਂ ਪੁੱਛਦੇ ਆ ਰੇਟ। ਇਹ ਤਾਂ ਕਰਕੇ ਹੀ ਬਾਹਲਾ ਸਿਸਟਮ ਚੱਲੀ ਜਾਂਦਾ ਪ੍ਰੀਤ। ਆਜੋ ਗਾਹਾਂ ਚੱਲ ਗਏ ਹੋਰ ਸ਼ੋਰੂਮ, ਹਜੇ ਅੱਧਾ ਹੀ। ਓਏ ਆਹ ਸੋਫਾ ਸੈੱਟ ਕਿੰਨੇ ਦਾ ਦੇਗੇ? 5 ਸੀਟਾਂ ਕਿੰਨੇ ਦੀਆਂ ਲੰਘਾ ਦੇਗੇ?
ਇਹ 5 ਸੀਟ ਵਾਲਾ ਸੋਫਾ ਜੀ, ਬਿਨਾਂ ਟੇਬਲ ਤੋਂ ਇਕੱਲਾ ਸੋਫਾ 10,000 ਰੁਪਏ ਦਾ। ਫਿਰ ਮਰਜ਼ੀ ਕਿਸੇ ਨੇ ਗਰੀਬ ਪਰਿਵਾਰ 'ਚ ਵਿਆਹ ਕਰਨਾ ਹੈ ਤੇ ਮਰਜ਼ੀ ਵਾਲਾ ਸੋਫਾ ਲਿਆ ਸਕਦਾ ਜੀ।
ਹਾਂ
ਇੱਕ ਆਹ ਜੀ, ਦੋ ਕੁਰਸੀਆਂ ਛੋਟੀਆਂ।
ਆਹੋ, ਓਏ ਆ ਸੇ 5 ਸੀਟਾਂ ਯਾਰ, ਤਿੰਨ ਉਹ 10,000 ਰੁਪਏ ਚ ਸੋਫਾ, 10,000 ਚ ਹੋਰ ਕੀ ਭਾਲਦਾ ਤੂੰ? ਚਲੋ ਚੱਲ ਗਏ ਗਾਹਾਂ, ਆਜੋ। ਇੱਧਰ ਤਾਂ ਨਹੀਂ ਕੋਈ ਪੈਕੇਜ ਪੁਕੇਜ ਠੋਕਿਆ ਪਿਆ?
ਇਹ ਵੀ ਪੈਕੇਜ ਠੋਕਿਆ ਹੋਇਆ ਜੀ ਇੱਕ ਆਪਣਾ।
ਉਹ ਆ ਚੱਕੋ ਭਾਈ, ਪੈਕੇਜ ਠੋਕਿਆ ਪਿਆ। ਆਹ ਤਾਂ ਅਲਮਾਰੀ ਵੀ ਮਹਿੰਗੀ ਲਾਤੀ।
ਇਹਦਾ ਲੋਹੇ ਦੀ ਅਲਮਾਰੀ ਲਾਤੀ ਜੀ।
ਇਹ ਕਿੰਨੇ ਦਾ ਪੈਕੇਜ ਹੈ?
ਇਹ ਪੈਕੇਜ 44,000 ਰੁਪਏ ਦਾ।
ਇਹ ਉਦੋਂ ਵੀ ਸਸਤਾ ਕਰਤਾ। ਆਹ ਅਲਮਾਰੀ ਵੀ ਚੰਗੀ ਆ। ਆਹ ਸੋਫਾ ਮਾੜਾ ਲਾਤਾ ਹੋਊ।
ਨਹੀਂ, ਸੋਫਾ ਵੀ ਆਪਣਾ ਪੂਰਾ ਵਧੀਆ ਸੋਫਾ ਲੱਗਿਆ ਹੋਇਆ, 7 ਸੀਟਰ ਸੋਫਾ ਲੱਗਿਆ ਹੋਇਆ ਜੀ। ਉਹੀ ਚੀਜ਼ ਸੋਫਾ ਲੱਗਿਆ ਹੋਇਆ।
ਸੋਫਾ ਵੀ ਉਨਾ ਹੀ ਆ, ਆਹ ਬੈੱਡ ਵੀ ਉਨਾ ਚੰਗਾ ਹੀ ਆ। ਫਿਰ ਗੱਦਾ ਚੱਕੋਗੇ ਉੱਤੋਂ?
ਨਹੀਂ, ਗੱਦਾ ਵੀ ਵਿੱਚ ਹੀ ਹੈ ਜੀ।
ਗੱਦਾ ਵਿੱਚੇ ਦੇਵੇਂਗਾ?
ਗੱਦਾ ਵਿੱਚ ਹੀ ਦੇਵਾਂਗੇ ਜੀ।
ਫਿਰ ਬੈੱਡ ਮਾੜਾ ਹੋਊ।
ਬੈੱਡ ਵੀ ਪੂਰਾ ਸਿਰੇ ਸਿਰਾ ਕੁਆਲਿਟੀ ਲੱਗੇ, ਚਾਹੇ ਬੰਦੇ ਵਿੱਚ ਚਾਰ ਵਾੜ ਲਓ।
ਬੈੱਡ ਵੀ ਪੇਟੀ ਵਾਲਾ। ਉਹ ਟੇਬਲ ਜਿਹਾ ਲਾ ਲਿਆ ਹਨਾ?
ਨਹੀਂ, ਟੇਬਲ ਹੀ ਪਿਆ ਜੀ ਆਪਣਾ, ਵਿੱਚ ਹੀ ਟੇਬਲ ਹੈ।
ਆ ਟੇਬਲ ਵੀ ਵਿੱਚ ਹੀ ਆ।
ਟੇਬਲ ਵੀ ਵਿੱਚ ਹੀ ਹੈ ਜੀ।
ਇਹ 44,000 ਚ ਹੀ ਉਨਾ ਕੁਛ ਆ, ਹੱਦ ਹੋ ਗਈ ਆ। ਇਹਦੀ ਡਿਲੀਵਰੀ ਨਹੀਂ ਦੇਣੀ ਹੋਣੀ?
ਨਹੀਂ, ਡਿਲੀਵਰੀ ਫ੍ਰੀ ਹੈ ਜੀ ਇਹਦੀ।
ਇਹਦੀ ਵੀ ਡਿਲੀਵਰੀ ਫ੍ਰੀ ਆ।
ਫ੍ਰੀ ਹੈ।
ਦੱਸ ਪ੍ਰੀਤ, ਹੁਣ ਹੋਰ ਕੀ ਭਾਲਦਾ ਤੂੰ ਯਾਰ, ਹੋਰ ਕੀ ਭਾਲਦਾ? ਹੁਣ ਤੂੰ ਗਾਹਾਂ ਹੀ ਜਾਣਾ ਭਾਲਦਾ। ਚਲੋ ਚੱਲ ਗਏ, ਆਜੋ। ਅਲਮਾਰੀਆਂ ਥੋੜੀਆਂ ਹੋਣਗੀਆਂ ਤੇਰੇ ਕੋਲੇ, ਪੰਜ ਚਾਰ ਕੀ ਅਲਮਾਰੀਆਂ ਤਾਂ ਯਾਰ।
ਇਹ ਤਾਂ ਅਲਮਾਰੀ ਪਿੱਛੇ ਊਂ ਪਈਆਂ ਨੇ ਜੀ, ਆਪਣੀ ਐਕਸਟਰਾ ਸਟਾਕ ਪਿਆ ਇਹ ਤਾਂ।
ਹਾਂ,
ਅਲਮਾਰੀ ਦਾ ਆਪਣੇ ਕੋਲ ਲੈਣ, ਅਲਮਾਰੀ ਦਾ ਕਿੰਨਾ ਮਰਜ਼ੀ ਲਾ ਲਓ ਅਲਮਾਰੀ ਵਾਲਾ।
ਓਏ ਆਹ ਦੇਖੋ ਇੱਧਰ ਨੂੰ ਕਿੱਡੀ ਵੱਡੀ ਦੁਕਾਨ ਆ ਇਹਨਾਂ ਦੀ। ਆਹ ਸੇ ਇੱਧਰਲੇ ਪਾਸੇ ਪਈਆਂ। ਇਹ ਕਿੰਨੇ ਕੁ ਤੋਂ ਅਲਮਾਰੀ ਸ਼ੁਰੂ ਹੋ ਜਾਂਦੀ ਹੋਊ ਮਾਨਵ ਤੇਰੇ ਕੋਲੋਂ, ਕਿੰਨੇ ਕੁ ਪੈਸਿਆਂ ਤੋਂ?
ਅਲਮਾਰੀ ਸ਼ੁਰੂ ਹੋ ਕੇ 8,000 ਤੋਂ ਅਲਮਾਰੀ ਸ਼ੁਰੂ ਹੋ ਜਾਂਦੀ ਜੀ ਆਪਣੇ ਕੋਲੇ।
ਆਹ ਵੱਡੀ ਸਾਰੀ ਅਲਮਾਰੀ ਕਿੰਨੇ ਕੁ ਦੀ ਆ? ਆਹਾ,
ਇਹ ਅਲਮਾਰੀ ਦਾ ਰੇਟ ਹੈਗਾ ਆਪਣਾ 25,000 ਰੁਪਏ ਰੇਟ ਹੈ ਜੀ।
25 ਦੀ।
25,000 ਰੁਪਏ ਦੀ। ਇਹ ਜੇ ਖਾਨਾ ਬਹੁਤ ਵਧੀਆ ਬਣਾਇਆ ਹੋਇਆ, ਦੇਖੋ ਆਹ ਚੀਜ਼ ਜੀ। ਆਹ ਡਰੈਸਿੰਗ ਟੇਬਲ ਹੋ ਗਿਆ ਚੂੜੀਆਂ ਚਾੜੀ ਟੰਗਣ ਵਾਸਤੇ, ਅੱਡ ਮੂਹਰੇ ਖਾਨਾ।
ਲੈ ਖੋਲ ਕੇ। ਹਾਂ, ਹੂੰ ਹੂੰ
ਇਹਦੇ ਪਿੱਛੇ ਫੇਰ ਇੱਕ ਹੋਰ ਖਾਨਾ ਹੈ।
ਹੂੰ ਉਹ ਤੁਹਾਡਾ
ਅੱਡਾ ਹੀ ਖਾਨਾ ਹੋ ਗਿਆ ਜੀ।
ਇਹ ਤਾਂ ਯਾਰ ਬੈਂਕ 'ਚ ਧਰਨ ਵਾਲੀ ਅਲਮਾਰੀ ਆ ਲੈ।
ਭੱਠੀ ਪੇਂਟ ਅਲਮਾਰੀ ਹੈ ਜੀ, ਪੂਰੀ ਵਧੀਆ ਬਣੀ ਵੀ।
ਆ ਵੀ ਨਾਲ ਦੇਣਾ ਪੈਸੇ ਸਿੱਟਣ ਨੂੰ, ਜਦੋਂ ਕਰਨਾ ਜਾਊਗਾ ਨਾ, ਇਹ ਬਲਬੀਰ ਸਿੰਘ ਦੇ ਹੱਥ 'ਚ ਫੜਿਆ ਹੋਊ ਭਾਨ ਪਾਉਣ ਵਾਸਤੇ, ਇਹ ਨਾਲ ਦੇਣਾ ਅਸੀਂ। ਹੈਂ, ਆਹਾ ਹੈ, ਸਮਝ ਗਿਆ ਨਾ ਤੂੰ ਗੱਲ? ਐ ਹੈ ਗੱਲਬਾਤ, ਐ ਜਾਣਾ। ਆ ਜਾਓ, ਚੱਲ ਗਏ।
ਇਹ 'ਚ ਬੰਦਾ ਛੋਟਾ ਸਾਈਜ਼ ਲੈ ਲੇ, 20,000 ਰੁਪਏ ਅਲਮਾਰੀ ਜੀ।
ਆਹਾ।
ਚੀਜ਼ ਉਹੀ ਹੈ, ਰੰਗ ਉਹੀ ਹੈ, ਸਾਈਜ਼ ਛੋਟਾ ਅਲਮਾਰੀ ਦਾ।
ਅੱਛਾ, ਫੰਕਸ਼ਨ ਇਹਦੇ 'ਚ ਵੀ ਉਵੇਂ ਹੀ ਆ?
ਫੰਕਸ਼ਨ ਇਹ 'ਚ ਵੀ ਉਹੀ ਹੈ ਜੀ। ਇਹ ਅਲਮਾਰੀ 19,000 ਰੁਪਏ ਦੀ।
ਅੱਛਾ, ਇਹ 19 ਦੀ ਆ?
ਇਹ 19 ਦੀ ਹੈ ਜੀ।
ਮੈਂ ਨਾ ਇਹਦੇ ਉੱਤੇ ਖਾਨਾ ਹੀ ਬਾਹਲਾ ਵੱਡਾ। ਇਹਦੇ ਉੱਤੇ ਤਾਂ ਪ੍ਰੀਤ ਜਿਵੇਂ ਆਪਾਂ ਜਹਾਜ਼ 'ਚ ਜਾਂਦੇ ਹੁੰਨੇ ਉਵੇਂ ਟੈਚੀ ਧਰਨ ਨੂੰ ਆ, ਜਹਾਜ਼ ਵਾਲੇ ਖਾਨੇ। ਤੇ ਆਹਾ।
ਇਹ ਅਲਮਾਰੀ ਸਾਰੀ 13,000 ਰੁਪਏ ਦੀ ਅਲਮਾਰੀ ਹੈ ਜੀ।
ਮੈਂ ਕਹਿਣ ਲੱਗਿਆ ਸੀ ਮਹਿੰਗੀ ਆ, ਇਹ ਕਹਿੰਦਾ ਸਸਤੀ ਆ। 13,000 ਰੁਪਏ ਦੇ ਵਿੱਚ
ਵਿੱਚ ਹੀ ਡਰੈਸਿੰਗ ਟੇਬਲ ਦਾ ਕੰਮ ਦੇ ਨਾਲ ਅਲਮਾਰੀ ਨੇ ਜੀ। ਵਿੱਚ ਹੀ ਕੱਪੜੇ ਟੰਗਣ ਨੂੰ, ਵਿੱਚ ਹੀ ਜੁੱਤੀਆਂ ਰੱਖਣ ਨੂੰ ਥੱਲੇ।
ਫੰਕਸ਼ਨ ਹੀ ਬਾਹਲੇ ਆ, ਫੰਕਸ਼ਨ ਹੀ ਬਾਹਲੇ ਆ। ਪਰਦੇ ਨਾ ਲੈ ਜਾਓ, ਬਾਹਲਾ ਰੌਲਾ ਨਾ ਪਾਇਓ, ਪਰਦੇ ਨਾ ਲੈ ਜਾਓ, ਕਿਸੇ ਨੂੰ ਨਾ ਪਤਾ ਲੱਗ ਜੇ ਇੰਨਾ ਸਸਤਾ ਸਮਾਨ ਧੂਰੀ ਕੋਲੋਂ ਮਿਲਦਾ ਸ਼ੇਰਪੁਰੇ। ਆਹਾ।
ਇਹ ਅਲਮਾਰੀ ਸਾਰੀ 11,000 ਰੁਪਏ ਅਲਮਾਰੀ ਹੈ।
ਇਹ ਤਾਂ ਘਟੀ ਤੁਰਿਆ ਆਉਂਦਾ, ਸਿੱਟੀ ਤੁਰਿਆ ਆਉਂਦਾ, ਸਿੱਟੀ ਤੁਰਿਆ ਆਉਂਦਾ। ਕਰਨਿਆ ਸਿੱਟੀ ਤੁਰਿਆ ਆਉਂਦਾ। ਓਏ ਕਿੱਥੇ ਕਿੱਥੇ ਇਹਦੇ ਨਾਲ ਟੱਕਰ ਖਾਊ ਓਏ ਕੋਈ ਮਾਨਵ ਨਾ ਕੌਣ ਟੱਕਰ ਖਾ ਜੂ ਓਏ। ਆਹ ਦੇਖ ਕਿੱਡਾ ਸੁਨੱਖਾ ਸਮਾਨ ਪਿਆ, ਦੇਖ ਕਿੱਡਾ ਸੁਨੱਖਾ ਸਮਾਨ ਪਿਆ। ਤੇ ਆ ਨਵਾਂ ਚਲਾਤਾ ਕੰਮ।
ਇਹ ਨਵਾਂ ਚਲਾਤਾ ਜੀ, ਵਿਆਹ ਸ਼ਾਦੀ ਵਾਲੇ ਲੋਕਾਂ ਦੀ ਮੰਗ ਸੀ ਵੀ ਸਾਨੂੰ ਸਸਤੇ ਰੇਟ ਫਰਨੀਚਰ ਔਰ ਸਸਤਾ ਇਲੈਕਟ੍ਰੋਨਿਕਸ ਵੀ ਦਿਓ।
ਵੀ ਇੱਥੋਂ ਹੀ ਚੁਕਾ ਦਈਏ ਆਪਾਂ।
ਇੱਥੋਂ ਹੀ ਚੁਕਾ ਦਈਏ ਜੀ। ਇਹ ਨਾ ਚਾਰ ਮਸ਼ੀਨਾਂ ਨੇ ਜੀ।
ਹਾਂ।
ਬਹੁਤ ਮਾਲ ਭਰਿਆ ਪਿਆ ਆਪਣੇ ਕੋਲ ਉੱਪਰ।
ਨਹੀਂ, ਉਹ ਤਾਂ ਸਾਨੂੰ ਪਤਾ ਹੈ, ਅਸੀਂ ਫਰਨੀਚਰ ਵਾਲੇ ਪਾਸੇ ਗੇੜਾ ਕੱਢ ਕੇ ਵੇਖ ਲਿਆ। ਇਹ ਰੇਟ ਜਾਂ ਮਾੜਾ ਮੋਟਾ ਕੋਈ ਦੱਸ ਦਈਏ ਜੇ ਗੱਲਬਾਤ।
ਰੇਟ ਦੱਸ ਦਿੰਦੇ ਆ ਜੀ, ਸਾਰੀ ਚੀਜ਼ ਦਾ ਰੇਟ ਦੱਸ ਦਿੰਦੇ ਆ ਆਪਾਂ ਸ਼ੋਰੂਮ 'ਚ ਲਿਆ ਕੇ ਤੁਹਾਨੂੰ।
ਉਧਰ ਦੱਸੋਗੇ? ਚਲ ਫਿਰ ਇਹਦਾ ਦੱਸ ਦੇ ਮਾੜਾ ਜਿਹਾ, ਫਿਰ ਇਹਦਾ ਦੱਸ ਦੇ, ਇਹਨਾਂ ਦਾ ਦੱਸ ਕੀ ਰੇਟ ਚੱਕ ਗਿਆ ਆਹ।
ਕਿਵੇਂ ਆ ਬੈੱਡ ਹੋ ਗਿਆ ਜੀ।
ਹਾਂ।
ਇਹ ਐ ਮੰਨ ਲਓ ਆਪਣੇ ਕੋਲ 16-17 ਹਜ਼ਾਰ ਤੋਂ ਸ਼ੁਰੂ ਨੇ ਆ ਇਹ ਬੈੱਡ।
ਆਹਾ।
ਵੱਡੀ ਢੂੰ ਵਾਲੇ bed, side box, plug switch ਲੱਗੇ ਹੋਏ ਨੇ।
ਅੱਛਾ, ਇਹ ਇੰਨੇ ਕੁ ਤੋਂ ਹੀ ਹੁੰਦੇ ਆ? ਆਹ ਇਦੂੰ ਫਿਰ ਪੂਰਾ ਸਸਤਾ ਹੋਊ।
ਕਿਵੇਂ ਆ ਬੈੱਡ ਹੈ ਜੀ, ਸਾਰੇ 16,000 ਰੁਪਏ ਰੇਂਜ 'ਚ ਬੈੱਡ ਹੈ।
ਦੇਖੋ ਪ੍ਰੀਤ ਯਾਰ, ਲੈ ਹੱਦ ਹੋ ਗਈ ਆ ਯਾਰ। ਹੈਂ, ਚੱਲ ਗਏ ਫਿਰ ਬਿਜਲੀ ਵਾਲੀ ਦੁਕਾਨ ਤੇ ਵੀ ਚੱਲ ਗਏ।
ਆ ਜਾਓ ਬਿਜਲੀ ਵਾਲੀ ਦੁਕਾਨ ਤੇ।
ਚੱਲ ਬਿਜਲੀ ਵਾਲੀ ਦੁਕਾਨ ਤੇ ਨਹੀਂ ਜਾਣਾ, ਬਿਜਲੀ ਵਾਲੀ ਦੁਕਾਨ ਵੀ ਇਹਨਾਂ ਦੀ ਹੀ ਆ। ਬਸ ਥੋੜਾ ਜਿਹਾ ਆਪਾਂ ਹੋਰ ਅੱਗੇ ਜਾਣਾ, ਮਾੜਾ ਜਿਹਾ ਆਪਾਂ ਨੂੰ ਅੱਗੇ ਜਾਣਾ ਪੈਣਾ। ਆ ਜਾਓ ਬਈ ਮਾਨਵ, ਅਗਲੀ ਵਾਰ ਨੂੰ ਬਈ ਸਾਨੂੰ ਸੱਦਣਾ, ਖੋਏ ਦੀਆਂ ਪਿੰਨੀਆਂ ਜਾਂ ਪੰਜੀਰੀ ਸਾਡੇ ਵਾਸਤੇ ਰਲਾ ਕੇ ਰੱਖਣੀ ਆ।
ਠੀਕ ਹੈ।
ਤਾਂ ਜ਼ੋਰ ਹੀ ਬਾਹਲਾ ਲਵਾਤਾ ਪ੍ਰੀਤ ਇਹਨੇ ਤਾਂ ਆਪਣਾ ਸਾਰਾ। ਮੇਰਾ ਮਨ ਜਾ ਕੁਛ ਖੜੇ ਰੇਟਾਂ ਰੂਟਾਂ ਲੋ ਖੜਿਆ ਦੇ। ਇਹ ਮਸ਼ੀਨ ਆਪਾਂ ਨੂੰ ਕਿੰਨੇ, ਸਟਾਰਟਿੰਗ ਕਿੰਨੇ ਤੋਂ ਹੋ ਜੂ ਮਸ਼ੀਨ?
ਮਸ਼ੀਨ ਸਟਾਰਟਿੰਗ ਹੋਈ 8500 ਰੁਪਏ ਤੋਂ ਜੀ।
ਚੱਲਦੀ ਹੋਊ।
ਵਧੀਆ ਕੰਪਨੀ, ਟਾਟਾ ਕੰਪਨੀ ਮਸ਼ੀਨ ਦਵਾਂਗੇ ਜੀ।
8500 ਰੁਪਏ ਚ?
ਵਿੱਚ ਹੀ ਵਾਰੰਟੀ ਉਹਦੀ 5 ਸਾਲ ਦੀ।
ਗਾਰੰਟੀ ਵਾਰੰਟੀ ਨਹੀਂ ਦਿੱਤੀ ਜਾਣੀ?
ਨਹੀਂ, 5 ਸਾਲ ਦੀ ਵਾਰੰਟੀ, ਕੰਪਨੀ ਪੱਕਾ ਬਿੱਲ ਦਵਾਂਗੇ GST ਵਾਲਾ।
8500 ਰੁਪਏ ਦੇ ਵਿੱਚ ਪ੍ਰੀਤ ਲੀੜੇ ਧੋਵੋ, 8500 ਦੀ ਖਾਤਰ ਨਾ ਕਿਤੇ ਵਿਆਹ ਕਰਾ ਲਿਓ, ਬਹੁਤ ਔਖਾ। 8500 ਚ ਲੀੜੇ ਧੋ ਕੇ ਤੇ 5 ਸਾਲ ਲੀੜੇ ਧੋ ਕੇ ਤੇ ਉਹ ਕਰਨਿਆ, ਐਵੇਂ ਨਾ ਪੰਗਾ ਲੈ ਲਿਓ ਪੁੱਤ, 8500 ਚ ਹੀ ਹੁੰਦਾ ਕੰਮ। ਫਰਿੱਜ ਦੱਸ।
ਫਰਿੱਜ ਆਪਾਂ ਦੇ ਦਾਂਗੇ ਘੱਟੋ ਘੱਟ 12,500 ਰੁਪਏ ਦਾ ਜੀ।
ਓਏ ਹੋਏ ਲੈ ਫਰਿੱਜ। ਕੋਈ ਆਟਾ ਗੁੰਨਣ ਤੇ ਆਟਾ ਬੇਲਣ ਬੂਲਣ ਵਾਲੀ ਹੈਗੀ ਮਸ਼ੀਨ?
ਨਹੀਂ, ਆਟਾ ਗੁੰਨਣ ਵਾਲੀ ਮਸ਼ੀਨ ਕੋਈ ਨਹੀਂ ਜੀ। ਉਹ ਘਰ ਦਾ ਹੀ ਬੁੰਨਿਆ ਵਧੀਆ ਰਹਿੰਦਾ ਹੈ।
ਮੈਂ ਨਹੀਂ ਤਾਂ ਸਾਰਤਾ ਸੀ ਆਈ।
ਉਹ ਹੱਥਾਂ ਨਾਲ ਹੀ ਬੁੰਨਿਆ ਵਧੀਆ ਰਹਿੰਦਾ ਹੈ।
ਚੱਲ ਚੱਲ, ਕਿੰਨੇ ਤੋਂ ਕਿਹਾ ਸੀ? 12 13?
12,500 ਤੋਂ ਜੀ।
12,500, ਇਹ ਵੀ ਗਾਰੰਟੀ, ਬਿੱਲ ਸਭ ਕੁਝ ਮਿਲੂਗਾ।
ਸਾਰਾ ਵਿੱਚ ਨਾਲ ਦੇਣੀ ਹੈ ਜੀ।
ਤੇ ਆਹ ਕਿੰਨੇ ਕੁ ਤੋਂ ਸ਼ੁਰੂ ਕਰ ਦਿਆਂਗੇ?
ਇਹ ਆਪਾਂ ਸ਼ੁਰੂ ਕਰ ਦਾਂਗੇ 9000 ਰੁਪਏ ਤੋਂ ਸ਼ੁਰੂ ਕਰ ਦਾਂਗੇ ਜੀ। ਬਾਜ਼ਾਰ 'ਚ ਵਿਕੀ ਸਸਤੀ ਬਹੁਤ ਆਉਂਦੀ ਹੈ 6500 7000 ਦੀ, ਪਰ ਉਹ ਲਿਆ ਕੇ ਬੰਦਾ 6 ਮਹੀਨੇ ਬਾਅਦ ਪਛਤਾਉਂਦਾ ਜੀ।
ਉਹ ਪੁੱਤ ਦੀਆਂ ਜਿਵੇਂ ਨਾ ਖੱਡੀ ਵਾਲਾ ਖੇਸ ਹੁੰਦਾ ਪ੍ਰੀਤ, ਉਹਦੇ ਵਿੱਚ ਧਾਰੀਆਂ ਜੀਆਂ ਖੱਡੀ ਵਾਲੇ ਖੇਸ ਵਾਂਗੂ ਦਿਸਣ ਲੱਗ ਜਾਂਦੀਆਂ ਹਨਾ। ਓਏ ਆ ਏਸੀਆਂ ਕੋਲੇ ਨਾ ਲਿਜਾਓ ਓਏ, ਮੇਰੇ ਤਾਂ ਪਹਿਲਾਂ ਹੀ ਠੰਡ ਆ, ਕਿਤੇ ਚੱਲੀ ਤਾਂ ਨਹੀਂ ਜਾਂਦੇ ਇੰਨੀ ਠੰਡ ਤਾਂ ਨਹੀਂ ਕਿਤੇ?
ਨਾ ਨਾ ਜੀ, ਸਾਰੇ ਏਸੀ ਲਾਏ।
ਇਹ ਬੰਦ ਖੜਿਆਂ ਤਾਂ ਕੋਈ ਇੰਨੀ ਠੰਡ ਆ। ਇਹ ਕਿੰਨੇ ਕਿੰਨੇ ਕੁ ਦਾ ਇਹ? ਇਹ ਸ਼ੁਰੂ ਕਿੰਨੇ ਕੁ ਤੋਂ?
ਏਸੀ ਆਪਣੇ ਕੋਲੇ 29,000 ਤੋਂ ਸ਼ੁਰੂ ਹੋ ਜਾਂਦਾ ਜੀ, 1.5 ਟਨ ਦਾ।
1.5 ਟਨ ਦਾ 29,000 ਦਾ ਨਵਾਂ
29,000 ਰੁਪਏ ਤੋਂ ਜੀ। ਨਵਾਂ ਏਸੀ ਜੀ,
ਚਲੋ ਇਹ ਤਾਂ ਕਮਾਲ ਕਰੀ ਯਾਰ ਪ੍ਰੀਤ, ਕੂਲਰਾਂ 'ਚ ਤਾਂ ਗੱਲ ਕਰਨ ਨੂੰ ਜੀ ਨਹੀਂ ਕਰਦਾ ਯਾਰ, ਕੂਲਰਾਂ ਦਾ ਰੇਟ ਪੁੱਛਣ ਨੂੰ ਦਿਲ ਨਹੀਂ ਕਰਦਾ, ਠੰਡ ਹੀ ਇੰਨੀ ਆ, ਪਰ ਪੁੱਛ ਦਿੰਦੇ ਕਈ ਵਾਰੀ ਕਿਸੇ ਨੇ ਲੋੜ ਹੁੰਦੀ ਆ ਹਨਾ।
ਨਾਲ ਵਾਰੰਟੀ ਉਹਦੀ। ਹਾਂ, ਇਹ ਸ਼ੁਰੂ ਕਰ ਦਾਂਗੇ ਆਪਾਂ ਕੂਲਰ 6500 ਰੁਪਏ ਤੋਂ ਸ਼ੁਰੂ ਕਰ ਦਾਂਗੇ, ਵੱਡਾ ਕੂਲਰ, ਚੰਗਾ ਕੂਲਰ, ਇਹਨੇ ਦੋ ਤਿੰਨ ਤਿੰਨ ਚਾਰ ਮੰਜੇ ਨੂੰ ਹਵਾ ਦੇਣੀ ਹੈ ਕੂਲਰ ਨੇ।
ਇਹ ਕਿੰਨੇ ਕੁ ਤੋਂ ਸ਼ੁਰੂ ਕਰ ਦਿਆਂਗੇ? ਚੰਗਾ ਕੂਲਰ। ਆ ਓਵਨ ਆਵਨ ਪਏ ਆ ਯਾਰ, ਕੀ ਗੱਲਾਂ ਬਾਤਾਂ ਬਣੀਆਂ ਪਈਆਂ ਆ। ਗੀਜ਼ਰ ਕਿੰਨੇ ਤੋਂ ਸਟਾਰਟ ਕਰ ਦਗੇ? ਇਹਦੀ ਲੋੜ ਆ। ਵਿੱਚ ਵਿੱਚ ਬੰਦੇ ਹੈਗੇ ਆ ਪ੍ਰੀਤ, ਮੇਰੀ ਨਿਗਾਹ ਦੇ ਵਿੱਚ, ਮੈਂ ਨਾਂ ਨਹੀਂ ਲੈਂਦਾ, ਸੁਣਨ ਚ ਆਇਆ ਵੀ ਕਹਿੰਦੇ ਸਿਆਲਾਂ ਚ 7-7 ਦਿਨ ਵੀ ਰਿਕਾਰਡ ਹੈਗੇ ਆ ਗੱਭਰੂਆਂ ਦੇ। ਤੇ ਆਹ ਦੱਸੋ, ਆਹ ਰਿਕਾਰਡ ਤੋੜਨ ਵਾਲਾ ਹੈ।
ਆਪਣੇ ਕੋਲ ਸਾਰੇ ਕੰਪਨੀ ਗੀਜ਼ਰ ਮਿਲ ਜਾਣਗੇ ਜੀ। ਸਭ ਤੋਂ ਵਧੀਆ ਕੰਪਨੀ ਕ੍ਰੰਪਟਨ ਹੋ ਗਈ, ਹੈਵਲ ਹੋ ਗਈ।
ਹਾਂ ਹਾਂ
ਕਿੰਨੇ ਨਹੀਂ ਹੈਗੀ, ਇਹ ਥੋੜੇ ਮਹਿੰਗੇ ਪੈਂਦੇ ਨੇ।
ਹਾਂ
ਉਦੋਂ ਸਸਤਾ ਗੀਜ਼ਰ ਇੱਕ LPR ਦਾ ਹੁੰਦਾ ਹੈ। ਇਹ ਸਾਰੇ 4500 ਰੁਪਏ ਦਾ ਗੀਜ਼ਰ ਹੈ।
ਹਾਂ, Guarantee guarantee?
Guarantee, full guarantee ਹੈ ਜੀ। ਬਾਜ਼ਾਰ 'ਚ 2500 3000 ਵਾਲਾ ਗੀਜ਼ਰ ਵਿਕੀ ਜਾਂਦਾ ਹੈ। ਉਹ ਨਿਰਾ ਬੰਬ ਹੈ, ਉਹ ਐ ਨਹੀਂ ਪਤਾ ਕਦੋਂ ਉਹ ਖਰਾਬ ਹੋ ਜੇ।
ਅੱਛਾ, ਹੂੰ
ਰਿਸਕ ਵੀ ਰਹਿੰਦਾ ਕਿਉਂਕਿ ਆਪਾਂ ਇਹ 'ਚ ਬਿਜਲੀ ਦਾ ਕੰਮ ਹੁੰਦਾ ਹੈ। ਇਹ ਚੀਜ਼ ਲੈਣ ਦਾ ਕੋਈ ਫਾਇਦਾ ਨਹੀਂ।
ਵੀ ਇਹ ਚ ਮਾੜਾ ਹੋਰ ਨਾ ਨਾਲ ਹੀ ਚਿੰਬੜ ਕੇ ਬਣਾ ਦੇ ਪਕੌੜੇ, ਉਹ ਵੀ ਨਹੀਂ ਗੱਲ। ਗੀਜ਼ਰ ਵਧੀਆ, ਮਤਲਬ ਗੀਜ਼ਰ ਆ ਜਿਹੜਾ ਉਹ 4500 ਰੁਪਏ ਤੋਂ ਸਟਾਰਟ, ਗਰੰਟੀ।
ਹਾਂ, ਜਿਹਦੇ ਕੋਲ ਰੁਪਈਏ ਨਹੀਂ ਹੈਗੇ, ਕਿਸ਼ਤਾਂ ਦਾ ਵੀ ਪੂਰਾ ਪ੍ਰਬੰਧ ਆ ਆਪਣੇ ਕੋਲੇ।
ਆਹ ਕੇਟਲੀ ਕਿੰਨੇ ਦੀ? ਨਹੀਂ, ਇਹ ਕੇਟਲੀ ਜੀ ਆਹ ਤਾਂ ਪਾਣੀ ਤੱਤਾ ਕਰਨ ਵਾਲੀ।
ਦੇ ਦਿਆਂਗੇ ਯਾਰ, ਤੁਸੀਂ ਆ ਜਾਓ, ਤੁਹਾਨੂੰ ਹਿਸਾਬ ਨਾਲ ਦੇ ਦਿਆਂਗੇ ਯਾਰ। ਨੰਬਰ ਨੋਟ ਕਰੋ। ਧੂਰੀ ਦੇ ਕੋਲੇ ਇੱਕ ਕਸਬਾ ਏ ਸ਼ੇਰਪੁਰ।
ਸ਼ੇਰਪੁਰ, ਸ਼ੇਰਪੁਰ ਥਾਣਾ ਜੀ।
ਹਾਂ, ਇਹ ਸ਼ੇਰਪੁਰ ਥਾਣਾ ਸ਼ੇਰਪੁਰ।
ਥਾਣਾ।
ਸ਼ੇਰਪੁਰ ਮੇਰਾ ਨਾਂ ਸੁਣ ਕੇ ਐ ਨਾ ਮੰਨ ਲਿਓ ਵੀ ਇਹ ਉਧਰ ਜਗਰਾਉਂ ਸਿੱਧਵਾਂ ਪੇਟ ਵਾਲਾ ਸ਼ੇਰਪੁਰ ਆ। ਇਹ ਧੂਰੀ ਦੇ ਕੋਲੇ, ਮੈਂ ਬਾਰ-ਬਾਰ ਗੇੜੇ ਨਾ ਤਾਂ ਕਿ ਨਾ ਧੂਰੀ ਦੇ ਕੋਲੇ ਸ਼ੇਰਪੁਰ ਆ।
ਧੂਰੀ, ਮਲੇਰਕੋਟਲਾ, ਬਰਨਾਲਾ, ਤਿੰਨਾਂ ਸੈਂਟਰ ਸ਼ੇਰਪੁਰ ਹੈ ਜੀ ਇਹ।
ਹਾਂ।
ਕਿੱਥੋਂ ਮਰਜ਼ੀ ਆਉਣਾ ਤੁਸੀਂ ਆ ਸਕਦੇ ਹੋ।
ਆ ਸਕਦੇ ਆ, ਨੰਬਰ ਨੋਟ ਕਰ ਲਓ। ਗੱਲ ਖਤਮ ਕਰੋ, ਹੁਣ ਕਿਹਨੂੰ ਉਡੀਕਦੇ ਆ?